हमारे पास चार बीघा ज़मीन है।
चार बीघा जमीन है यहीं पे के अलग
ये न, ये नहीं है, डांगर की है।
है?
यहाँ होती है गेहूँ, चना, धनिया। हाँ हाँ हाँ।
से ले जाता है?
नहीं, डीलर नहीं, हमें ले जाते हैं मंडी।
अच्छा अच्छा, आप लेके जाते हो।
हाँ।
कौन सी?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਜੀ ਅੱਜ ਤਰੀਕ ਹੈਗੀ ਜੀ ਅਠਾਈ ਸਤੰਬਰ ਦੋ ਹਜ਼ਾਰ ਪੱਚੀ। ਅੱਜ ਆਪਾਂ ਸ਼ਿਵਪੁਰੀ ਤੋਂ ਚੱਲਣਾ, ਅੱਗੇ ਦੀ ਯਾਤਰਾ ਜਿਹੜੀ ਆਪਣੀ ਉਹ ਸ਼ੁਰੂ ਕਰਨੀ ਹੈ। ਜਿਵੇਂ ਕੱਲ੍ਹ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀ, ਆਪਾਂ ਆਗਰੇ ਤੋਂ ਚੱਲ ਕੇ ਸ਼ਿਵਪੁਰੀ ਪਹੁੰਚ ਗਏ ਸੀਗੇ। ਇੱਧਰ ਪਿੱਛੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਭਾਈ ਬਾਲਾ ਜੀ, ਇਹ ਸਥਾਨ ਤੇ ਆਪਾਂ ਰਾਤ ਰੁਕੇ ਸੀਗੇ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਆਏ ਸੀਗੇ। ਤੇ ਇੱਥੋਂ ਆਪਾਂ ਚੱਲ ਕੇ ਹੁਣ ਅੱਗੇ ਦੀ ਯਾਤਰਾ ਜਿਹੜੀ ਆਪਣੀ ਉਹ ਸ਼ੁਰੂ ਕਰਨੀ ਹੈ ਹਜ਼ੂਰ ਸਾਹਿਬ ਵੱਲ ਦੀ। ਸੋ ਕਿਹੜੇ ਕਿਹੜੇ ਸਥਾਨਾਂ ਦੇ ਅੱਜ ਆਪਾਂ ਦਰਸ਼ਨ ਕਰਾਂਗੇ, ਉਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਵਾਂਗੇ। ਜਿਹੜੇ ਵੀ ਇਤਿਹਾਸਕ ਸਥਾਨ ਆਉਣਗੇ ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਤੇ ਸਮਾਂ ਸਵੇਰੇ ਸਾਢੇ ਚਾਰ ਵਜੇ ਦਾ ਹੋ ਗਿਆ। ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਬੱਸਾਂ ਆਪਣੀਆਂ ਤਿਆਰ ਖੜੀਆਂ ਨੇ, ਸਮਾਨ ਆਪਾਂ ਬੱਸਾਂ ਦੇ ਵਿੱਚ ਰੱਖਤਾ ਤੇ ਚੱਲਦੇ ਹਾਂ, ਅੱਜ ਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਦੇ ਹਾਂ। ਸਾਹਮਣੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਭਾਈ ਬਾਲਾ ਜੀ ਪਾਤਸ਼ਾਹੀ ਪਹਿਲੀ। ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ, ਆਪਾਂ ਦਰਸ਼ਨ ਕਰਦੇ ਹਾਂ ਤੇ ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਜੋ ਅੱਜ ਦੀ ਯਾਤਰਾ, ਅੱਜ ਦਾ ਸਫ਼ਰ ਜਿਹੜਾ ਆਪਾਂ ਉਹ ਸ਼ੁਰੂ ਕਰਦੇ ਹਾਂ।
ਮਿੱਤਰੰ ਕਿਰਪਾਲੰ ਸਦਾ ਸਰਦਾ ਸਿਧਾਰਥ ਦਿਆਲੰ ਅਭੇਦਿ ਅਭੇਦੀ ਪ੍ਰਣਾਮੰ ਅਕਾਮੰ ਸਮਰਥ ਪ੍ਰਾਜੀ ਸਮਰਥ ਧਾਮੰ ਤੇਰਾ ਜੋ ਚਾਤਰੀ ਜੰਗ।
ਅੱਜ ਦਾ ਆਪਾਂ ਸਫ਼ਰ ਜਿਹੜਾ ਉਹ ਸ਼ੁਰੂ ਕਰਨ ਲੱਗੇ ਹਾਂ ਸ਼ਿਵਪੁਰੀ ਤੋਂ। ਸਮਾਂ ਹੋ ਗਿਆ ਸਵੇਰੇ ਸਾਢੇ ਚਾਰ ਤੇ ਬੱਸ ਆਪਣੀ ਜਿਹੜੀ ਉਹ ਤਿਆਰ ਖੜੀ ਹੈ। ਤੇ ਆਪਾਂ ਸ਼ਾਮ ਨੂੰ ਅੱਜ ਸ਼ਾਇਦ ਬਹਿਰਾਮਪੁਰ ਰੁਕੀਏ ਜਾ ਕੇ। ਬਾਕੀ ਸਾਰੀ ਜਾਣਕਾਰੀ ਆਪਾਂ ਬੱਸ ਦੇ ਵਿੱਚ ਬੈਠ ਕੇ ਜਿਹੜੀ ਉਹ ਤੁਹਾਨੂੰ ਤੁਹਾਡੇ ਨਾਲ ਜਿਹੜੀ ਉਹ ਸਾਂਝੀ ਕਰਦੇ ਹਾਂ। ਬੱਸਾਂ ਆਪਣੀਆਂ ਜਿਹੜੀਆਂ ਉਹ ਤਿਆਰ ਖੜੀਆਂ ਨੇ। ਸਾਹਮਣੇ ਪੋਸਟਰ ਲੱਗਿਆ ਹੋਇਆ, ਤੀਰਥ ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਇਹਨੂੰ ਉਹਨਾਂ ਵੀ ਹੋ ਗਿਆ ਤਿਆਰ। ਹਾਂ ਬਈ, ਤਿਆਰੀ ਹੈ ਪੂਰੀ?
ਹਾਂਜੀ ਹਾਂਜੀ।
ਹਾਂ। ਸਤਿ ਸ੍ਰੀ ਅਕਾਲ। ਪੁਰੀ ਤੋਂ ਅੱਜ ਦਾ ਤਾਂ ਆਪਾਂ ਸਫ਼ਰ ਜਿਹੜਾ ਉਹ ਸ਼ੁਰੂ ਕਰ ਲਿਆ। ਸਮਾਂ ਤਕਰੀਬਨ ਪੌਣੇ ਕੁ ਪੰਜ ਵਜੇ ਦਾ ਹੋਇਆ। ਇੱਕ ਸੌ ਅੱਸੀ ਕਿਲੋਮੀਟਰ ਜਿਹੜੀ ਉਹ ਦੂਰੀ ਹੈ ਗੁਰਦੁਆਰਾ ਸਾਹਿਬ ਦੀ। ਗੁਰਦੁਆਰਾ ਦਮਦਮਾ ਸਾਹਿਬ ਆਪਾਂ ਹੁਣ ਜਾ ਕੇ ਰੁਕਾਂਗੇ ਇੱਕ ਸੌ ਅੱਸੀ ਕਿਲੋਮੀਟਰ ਤੇ ਇੱਥੋਂ। ਤੇ ਸਾਹਮਣੇ ਜਿਹੜਾ ਉਹ ਬੋਰਡ ਆ ਗਿਆ, ਝਾਂਸੀ ਇੱਕ ਸੌ ਚਾਰ ਕਿਲੋਮੀਟਰ, ਗੁਨਾ ਚੁਰਾਸੀ ਤੇ ਕੋਟਾ ਦੋ ਸੌ ਚੌਵੀ। ਸਮਾਂ ਹੋ ਗਿਆ ਜੀ ਸਵੇਰੇ ਸਵਾ ਛੇ ਵਜੇ ਦਾ ਹਨਾ, ਤੇ ਦਿਨ ਚੜ੍ਹ ਗਿਆ। ਅੱਜ ਸਵੇਰੀ ਇੱਥੇ ਜਿਹੜਾ ਉਹ ਮੀਂਹ ਪਿਆ, ਮੌਸਮ ਬਹੁਤ ਵਧੀਆ ਹੋਇਆ ਹੋਇਆ, ਠੰਡਾ ਠੰਡਾ ਮੌਸਮ ਤੇ ਬੱਦਲ ਹੋਏ ਹੋਏ ਨੇ। ਕੱਲ ਸ਼ਾਮ ਨੂੰ ਵੀ ਜਦੋਂ ਸ਼ਿਵਪੁਰੀ ਪਹੁੰਚੇ ਸੀਗੇ ਤਾਂ ਉਦੋਂ ਮੀਂਹ ਪਿਆ ਸੀ ਹਨਾ। ਤੇ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਜਾਣਾ ਉਹਦੀ ਦੂਰੀ ਹੈਗੀ ਅੱਸੀ ਕਿਲੋਮੀਟਰ, ਗੁਰਦੁਆਰਾ ਦਮਦਮਾ ਸਾਹਿਬ। ਤੇ ਇਸ ਤਰ੍ਹਾਂ ਦਾ ਸਾਰਾ ਇਹ ਏਰੀਆ, ਆਲੇ ਦੁਆਲੇ ਕਿਤੇ ਕਿਤੇ ਖੇਤੀਬਾੜੀ ਵਾਲਾ ਏਰੀਆ ਆਉਂਦਾ, ਕਿਤੇ ਕਿਤੇ ਇਸ ਤਰ੍ਹਾਂ ਦੇ ਜਿਹੜੇ ਉਹ ਛੋਟੇ ਛੋਟੇ ਜਿਹੜੇ ਉਹ ਪਹਾੜ ਆਉਂਦੇ ਨੇ। ਤੇ ਅੱਗੇ ਤੋਂ ਦੇਖੋ ਤੁਸੀਂ ਨਜ਼ਾਰਾ ਹਨਾ, ਕੁਛ ਇਸ ਤਰ੍ਹਾਂ ਦਾ।
ਤੇ ਇਸ ਏਰੀਆ ਦਾ। ਬਾਕੀ ਕਿਤੇ ਕਿਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਖੇਤੀਬਾੜੀ ਵਾਲਾ ਏਰੀਆ ਵੀ ਆਉਂਦਾ। ਇੱਧਰ ਸਾਹਮਣੇ ਪਸ਼ੂ ਜਿਹੜੇ ਉਹ ਚੱਲ ਰਹੇ ਨੇ। ਤੇ ਇਹ ਜਿਹੜਾ ਉਹ ਨੈਸ਼ਨਲ ਹਾਈਵੇ ਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਟਰੱਕ ਬਹੁਤ ਜ਼ਿਆਦਾ ਚੱਲਦਾ ਇਸ ਰੋਡ ਦੇ ਉੱਪਰ।
ਬਈ ਗਾਂ ਵੇਖੀ, ਗਾਂ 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 ਗਾਂ।
ਤੇ ਐਦਾਂ ਇੱਥੇ ਜਿਹੜੇ ਉਹ ਪਸ਼ੂ ਚਰਦੇ ਨੇ।
ਹਾਂ।
ਸਵੇਰ ਦਾ ਨਜ਼ਾਰਾ ਬਹੁਤ ਸੋਹਣਾ। ਅੱਜ ਮੀਂਹ ਪੈਣ ਕਰਕੇ ਮੌਸਮ ਜਿਹੜਾ ਉਹ ਖੈਰ ਵਧੀਆ ਹੋ ਗਿਆ। ਕੱਲ ਸ਼ਾਮ ਨੂੰ ਵੀ ਜਿਹੜਾ ਉਹ ਮੀਂਹ ਪਿਆ। ਦੇਖੋ ਜੀ ਸਾਹਮਣੇ ਦਾ ਨਜ਼ਾਰਾ। ਇਹ ਰੋਡ ਇਸ ਤਰ੍ਹਾਂ ਦਾ, ਕਿਤੇ ਕਿਤੇ ਚੜਾਈਆਂ ਆਉਂਦੀਆਂ ਨੇ, ਕਿਤੇ ਕਿਤੇ ਉਤਰਾਈਆਂ ਹਨਾ। ਹੁਣ ਸਾਹਮਣੇ ਫੇਰ ਜਿਹੜੀ ਉਹ ਚੜਾਈ ਆਊਗੀ, ਹਲਕੀ ਹਲਕੀਆਂ ਚੜਾਈਆਂ ਜਿਹੜੀਆਂ ਉਹ ਆਉਂਦੀਆਂ ਨੇ। ਤੇ ਇੱਥੇ ਏਰੀਆ ਬਹੁਤ ਖਾਲੀ ਪਿਆ ਹਨਾ, ਬਹੁਤ ਜ਼ਿਆਦਾ ਏਰੀਆ ਜਿਹੜਾ ਉਹ ਖਾਲੀ ਪਿਆ। ਬਸੋਂ ਬਹੁਤ ਇਹ ਰੋਡ ਦੇ ਆਲੇ ਦੁਆਲੇ ਜਿਹੜੀ ਬਸੋਂ ਬਹੁਤ ਘੱਟ ਆ।
ਮੇਰੇ ਪਹਿਲਾਂ ਮੈਂ ਲੋਹੇ ਦੀਆਂ ਪਾਈਆਂ, ਹੁਣ ਅੱਧਾ ਲੋਹੇ ਦਾ, ਅੱਧਾ ਪੱਥਰ ਦਾ।
ਸਾਹਮਣੇ ਆ ਗਿਆ ਜੀ ਬੋਰਡ ਲੱਗਿਆ ਹੋਇਆ ਨਾ, ਤੇ ਦੇਖਦੇ ਆ ਵੀ ਕਿਹੜੇ ਕਿਹੜੇ ਸ਼ਹਿਰ ਜਿਹੜੇ ਉਹ ਅੱਗੇ ਆਉਣਗੇ। ਤੇ ਭੋਪਾਲ ਰਹਿ ਗਿਆ ਜੀ ਇੱਕ ਸੌ ਨੜਿਨਵੇਂ, ਬਿਉਰਾ ਰਹਿ ਗਿਆ ਛਿਆਸੀ ਤੇ ਭੋਪਾਲ ਇੱਕ ਸੌ ਨੜਿਨਵੇਂ। ਵੱਡਾ ਸ਼ਹਿਰ ਜਿਹੜਾ ਅੱਗੇ ਆਉਣਾ ਆਉਣਾ ਭੋਪਾਲ ਇੱਕ ਸੌ ਨੜਿਨਵੇਂ ਕਿਲੋਮੀਟਰ। ਅੱਜ ਦੇ ਸਫ਼ਰ ਦਾ ਦੂਜਾ ਟੋਲ ਪਲਾਜ਼ਾ ਆਇਆ ਇਹ। ਤੇ ਟੋਲ ਪਲਾਜ਼ੇ ਬਹੁਤ ਆਉਂਦੇ ਆ ਜਦੋਂ ਆਪਾਂ ਹਜ਼ੂਰ ਸਾਹਿਬ ਨੂੰ ਸਫ਼ਰ ਕਰਦੇ ਆ, ਕਿਉਂਕਿ ਸਫ਼ਰ ਲੰਬਾ, ਨੈਸ਼ਨਲ ਹਾਈਵੇ ਨੇ। ਤੇ ਐਂ ਅਵਾਰਾ ਪਸ਼ੂ ਜਿਹੜੇ ਖੜੇ ਹੁੰਦੇ ਨੇ ਇਹ ਰੋਡ ਤੇ, ਬਹੁਤ ਪਸ਼ੂ ਦੇਖਣ ਨੂੰ ਮਿਲਦੇ ਨੇ ਅਵਾਰਾ। ਨੈਸ਼ਨਲ ਹਾਈਵੇ ਆ, ਤੁਸੀਂ ਦੇਖੋ ਨੈਸ਼ਨਲ ਹਾਈਵੇ ਦੀ ਪਸ਼ੂ ਆ ਜਾਂਦੇ ਨੇ। ਰਸਤੇ ਦੇ ਵਿੱਚ ਆਪਾਂ ਰੁਕੇ ਹਾਂ ਢਾਬੇ ਤੇ, ਸਾਹਮਣੇ ਢਾਬਾ ਬਾਈ। ਹੋ ਗਿਆ ਜੀ ਸਵੇਰੇ ਸੱਤ ਵਜੇ ਦਾ। ਅੱਜ ਮੌਸਮ ਬਹੁਤ ਵਧੀਆ ਇੱਥੇ ਹੈ ਨਾ, ਮੀਂਹ ਪਿਆ ਸਵੇਰੇ ਸਵੇਰੇ। ਰਸਤੇ ਦੇ ਵਿੱਚ ਆਉਂਦੇ ਆਉਂਦੇ ਵੀ ਕਣੀਆਂ ਪਈ ਜਾਂਦੀਆਂ ਸੀਗੀਆਂ। ਤੇ ਘੰਟੇ ਦੀ ਆਪਣੀ ਵਾਟ ਹੋਰ ਰਹਿ ਗਈ, ਘੰਟੇ ਦਾ ਜਿਹੜਾ ਰਸਤਾ ਹੋਰ ਰਹਿ ਗਿਆ ਹੋਰ। ਤੇ ਆਹ ਇੱਥੇ ਢਾਬਾ। ਹੋਰ ਸਰਪੰਚ ਸਾਹਿਬ, ਕਿਵੇਂ ਚੱਲਦੀ ਹੈ ਯਾਤਰਾ?
ਬੜੀ ਯਾਤਰਾ ਦਾ ਆਨੰਦ ਮੰਗਲ ਆਇਆ ਪਿਆ ਵੀਰੇ, ਮੈਂ ਨਾ ਆਨੰਦ ਆਏ ਪਏ ਨੇ ਜਮਾਂ।
ਆਨੰਦ ਆਇਆ ਪਿਆ ਜੀ? ਠੀਕ ਹੈ ਜੀ, ਠੀਕ।
ਯਾਤਰਾ ਤਾਂ ਐ ਆਏ ਪਏ ਨੇ, ਸੁਰਗਾਂ 'ਚ ਹੀ ਫਿਰਦੇ ਆ ਇਸ ਟਾਈਮ ਤਾਂ।
ਹਾਂ ਜੀ ਹਾਂ, ਅੱਜ ਕੁਝ ਮੌਸਮ ਵੀ ਵਧੀਆ ਹੋ ਗਿਆ ਯਾਰ ਨਾ।
ਅੱਜ ਤਾਂ ਮੌਸਮ ਬੜਾ ਵਧੀਆ, ਰਾਤ ਅੱਜ ਤਾਂ ਨਾ ਮੱਛਰ ਨਾ ਮੱਖੀ, ਬੜਾ ਮਾਣਾ ਐਡਾ ਮਾਹੌਲ ਚੰਗਾ ਹੈ।
ਹਾਂ ਜੀ ਹਾਂ,
ਹਾਂ, ਯਾਤਰਾ ਤਾਂ ਬੜੀ ਚੰਗੀ ਹੈ ਜੀ।
ਹਾਂ ਜੀ। ਤੇ ਆ ਇੱਧਰ ਢਾਬਾ, ਆਹ ਦੀ ਗਲਾਸ ਬਾਈ ਦੂਜਾ
ਢਾਬਾ ਆ ਗਿਆ, ਚਾਹ ਪੀਨੇ ਆ।
ਲਓ ਜੀ, ਢਾਬਾ ਗਿਆ ਆ ਜੀ। ਅਸੀਂ ਬਣਾਉਣ ਲੱਗੇ ਚਾਹ ਜੀ ਪੰਜ ਪੀਣ ਵਾਸਤੇ।
ਚਾਹ ਜੀ ਪੀਣ ਵਾਸਤੇ।
ਚਾਹ ਵੱਟ ਕੱਢ ਦਿਓ।
ਲੈਨੇ ਆ ਚਾਰ ਪੰਜ ਕੱਪ ਭਰਾਉਣੇ ਆ ਚਾਹ ਦੇ ਫੇਰ।
ਹੋਰ ਵੀ ਨੇ ਉਹਨੇ, ਕਿਵੇਂ ਚੱਲਦਾ ਸਫ਼ਰ?
ਐਨ ਵਧੀਆ ਵੀਰੇ, ਤੂੰ ਦੇ ਖਬਰਾਂ।
ਵਧੀਆ, ਤੂੰ ਸੁਣਾ ਦੱਸ।
ਠੀਕ ਆ, ਵਧੀਆ। ਮੈਂ ਸੁੱਤਾ ਪਿਆ ਸੀ ਯਾਰ, ਪਿੱਛੇ ਸੌਂ ਗਿਆ।
ਅੱਛਾ, ਨੀਂਦ ਮੈਨੂੰ ਲੱਗਦਾ ਸਾਰੀ ਨੀਂਦ ਪੂਰੀ ਕਰਕੇ ਜਾਏਗਾ ਤੂੰ।
ਹੋਰ ਮੈਂ ਸੌਂ ਗਿਆ ਯਾਰ, ਪਿੱਛੇ ਪਤਾ ਨਹੀਂ ਲੱਗਿਆ। ਮੈਂ ਉਹ ਸਟੇਟਸ ਵੀ ਹੁਣ ਪਾਇਆ ਉਹਦਾ ਆਪਣਾ।
ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਸਾਰੀਆਂ ਸੰਗਤਾਂ ਜਿਹੜੀਆਂ ਉਹ ਆ ਰਹੀਆਂ ਨੇ, ਬੱਸ ਦੇ ਵਿੱਚ ਉਤਰ ਰਹੀਆਂ ਨੇ। ਇੱਧਰ ਸਾਹਮਣੇ ਦਰਬਾਰ ਸਾਹਿਬ ਨੇ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਣ ਸਾਰੇ ਜਿਹੜਾ ਉਹ ਕਣੀਆਂ ਵੀ ਸ਼ੁਰੂ ਹੋ ਗਈਆਂ। ਅੱਜ ਸਵੇਰ ਤੋਂ ਹਲਕਾ ਹਲਕਾ ਜਿਹੜਾ ਉਹ ਮੀਂਹ ਪੈ ਰਿਹਾ। ਚੱਲਦੇ ਹਾਂ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਸਮਾਂ ਹੋ ਗਿਆ ਪੌਣੇ ਅੱਠ ਵਜੇ ਦਾ। ਆਪਾਂ ਚਾਰ ਕੁ ਵਜੇ ਦੇ ਨੇੜੇ ਤੇੜੇ ਜਿਹੜਾ ਉਹ ਚੱਲੇ ਸੀਗੇ ਸ਼ਿਵਪੁਰੀ ਤੋਂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਨਾਲ ਇਹ ਖੇਤ ਨੇ ਤੇ ਇੱਥੇ ਕਹਿੰਦੇ ਵੀ ਸੋਇਆਬੀਨ ਦੀ ਖੇਤੀ ਬਹੁਤ ਜ਼ਿਆਦਾ ਹੁੰਦੀ ਆ ਤੇ ਆਪਣੇ ਪੰਜਾਬ ਤੋਂ ਆਉਂਦੇ ਨੇ ਮੁੰਡੇ ਸਾਰੇ ਨਾ ਮਸ਼ੀਨਾਂ ਲੈ ਕੇ ਵਢਾਈ ਕਰਨ ਵਾਸਤੇ। ਆ ਜਿਵੇਂ ਮਸ਼ੀਨਾਂ ਆਈਆਂ ਹੋਈਆਂ ਨੇ, ਮਲੌਟ ਤੋਂ ਨੇ ਕਹਿੰਦੇ ਜੀ ਇਹ ਬਾਈ ਹੋਣੀ ਮਲੌਟ ਤੋਂ ਨੇ।
ਹਾਂ, ਮਲੋਟ ਮਲੋਟ।
ਫਿਰ ਇੱਥੇ ਗੁਰਦੁਆਰਾ ਸਾਹਿਬ ਮੂਹਰੇ ਇਹਨਾਂ ਨੇ ਮਸ਼ੀਨ ਲਾ ਲਈ ਤੇ ਇੱਧਰ ਸਾਰੀ ਆ ਸੋਇਆਬੀਨ ਦੀ ਖੇਤੀ ਆ। ਹੋਰ ਕਿਹੜੀ ਕਿਹੜੀ ਖੇਤੀ ਕਹਿੰਦੇ ਨੇ ਜੀ, ਕਿਹੜੀ ਕਿਹੜੀ ਹੁੰਦੀ ਆ?
ਇਹ ਇਹ ਮੱਕੀ ਤੇ ਮੂੰਗੀ ਤੇ ਆਪਣੇ ਸੋਆਬੀਨ ਦੀ ਖੇਤੀ ਕਹਿੰਦੇ ਜ਼ਿਆਦਾ।
ਠੀਕ ਹੈ ਜੀ।
ਬਹੁਤ ਵਧੀਆ ਖੇਤ ਹੈ ਕਹਿੰਦੇ, ਪੰਜ ਕਨਾਲ ਦਾ ਵਿੱਘਾ ਹੈ ਇੱਧਰ ਜਿਹੜਾ ਮੱਧ ਪ੍ਰਦੇਸ਼ ਚੱਲ ਰਿਹਾ, ਤੇ ਕਾਫੀ ਲੰਬੇ ਟਾਈਮ ਤੋਂ ਮਸ਼ੀਨਾਂ ਵਾਲੇ ਕਹਿੰਦੇ ਅਸੀਂ ਆ ਰਹੇ ਹਾਂ ਇੱਥੇ।
ਹਾਂਜੀ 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 ਠੀਕ ਹੈ ਜੀ।
ਬਹੁਤ ਵਧੀਆ ਕਹਿੰਦੇ ਸਾਨੂੰ ਮਤਲਬ ਵਧੀਆ।
ਹਾਂਜੀ। ਤੇ ਆ ਬਾਈ ਹੁਣੀ ਇੱਥੇ ਦੇ ਆਏ ਨੇ ਕੰਬਾਈਨਾਂ ਲੈ ਕੇ ਹਨਾ, ਮਲੌਟ ਤੋਂ ਨੇ ਵੀਰ ਹੁਣੀ ਕਹਿੰਦੇ ਹਰੇਕ ਸਾਲ ਆਉਂਦੀ ਨੇ ਬਹੁਤ ਕੰਬਾਈਨ ਵਾਲੇ ਬਾਈ ਹਨਾ ਪੰਜਾਬ ਤੋਂ ਵਢਾਈ ਕਰਨ ਵਾਸਤੇ। ਵੱਡੇ ਹਾਈਵੇ ਤੇ ਇਹ ਗੁਰਦੁਆਰਾ ਸਾਹਿਬ ਨੇ। ਤੇ ਪਹਿਲਾਂ ਕਹਿੰਦੇ ਵੀ ਪੁਰਾਣੇ ਸਮਿਆਂ ਦੇ ਵਿੱਚ ਨਾ ਜਦੋਂ ਸੰਗਤਾਂ ਹਜ਼ੂਰ ਸਾਹਿਬ ਜਾਂਦੀਆਂ ਹੁੰਦੀਆਂ ਸੀਗੀਆਂ ਤਾਂ ਰਸਤੇ ਦੇ ਵਿੱਚ ਪੜਾਅ ਬਹੁਤ ਘੱਟ ਹੁੰਦੇ ਸੀ। ਫਿਰ ਹੌਲੀ ਹੌਲੀ ਜਿਹੜੇ ਉਹ ਪੜਾਅ ਬਣਾਏ ਗਏ ਹਨਾ, ਗੁਰਦੁਆਰਾ ਸਾਹਿਬ ਬਣਾਏ ਗਏ ਸੰਗਤਾਂ ਦੇ ਰੁਕਣ ਵਾਸਤੇ, ਪ੍ਰਸ਼ਾਦਾ ਪਾਣੀ ਲੰਗਰ ਵਾਸਤੇ ਹਨਾ, ਤੇ ਉਸ ਕਰਕੇ ਸਾਰੇ ਗੁਰਦੁਆਰਾ ਸਾਹਿਬ ਬਣਾਏ ਗਏ ਰਸਤੇ ਦੇ ਵਿੱਚ। ਕੁਛ ਕੁ ਜਿਹੜੇ ਸਥਾਨ ਨੇ ਉਹ ਇਤਿਹਾਸਕ ਨੇ ਤੇ ਕੁਛ ਕੁ ਸਥਾਨ ਜਿਹੜੇ ਉਹ ਸੰਗਤਾਂ ਦੇ ਠਹਿਰਾਓ ਕਰਨ ਵਾਸਤੇ, ਆਰਾਮ ਕਰਨ ਵਾਸਤੇ ਜਿਹੜੇ ਉਹ ਬਣਾਏ ਗਏ ਹਨਾ। ਤੇ ਇੱਥੇ ਵੀਰ ਇੱਧਰ ਦਾ ਲੋਕਲ ਆ ਹਨਾ, ਇਹ ਬਾਈ ਇੱਥੇ ਲੱਗਿਆ ਹੋਇਆ ਖੇਤ ਦੇ ਵਿੱਚ।
हाँ
हाँ ये भाई साहब क्या हाल चाल है?
ये पूछना था जहाँ मतलब जो जमीन है, मतलब क्या रेट वगैरह चल रहा है जहाँ,
रेट बहुत बढ़ गया साहब अब।
कितना का
इधर पास को आके बताना जी, पास को आके बताना, इधर इधर थोड़ा सा
हैं? क्या चीज़?
क्या नजदीक आ जाओ।
पास को आके फिर बता दो। हाँ ये ये पकड़ लो हाथ में। हाँ क्या क्या रेट वगैरह क्या है यहाँ जमीन का?
ये
अभी तो मैं सुनो एक करोड़ तक बिकती है ज़मीन।
अच्छा जी।
हाँ हाँ, रोड के साथ में साहब, एक बीघा।
रोड के साथ में एक बीघा। अच्छा, बीघा कितने, पांच कनाल का?
हाँ बीस वो हाँ हाँ पाँच में।
आप मतलब फार्मर हो, किसान हो, मालिक हो खेत के?
हाँ साहब। हाँ,
कितना खेत है आपके पास?
हमारे पास चार बीघा ज़मीन है।
चार बीघा जमीन है यहीं पे के अलग
हाँ, ये न, ये नहीं है, डॉक्टर की है, ब्यावरक डॉक्टर की, बंगाली।
है? अच्छा, हाँ,
देगा वो देगा, हम बात कर लेंगे।
अच्छा। अब यहाँ पे कौन कौन सी फसल होती है?
यहाँ होती है गेहूँ, चना, धनिया और सोयाबीन, मक्का, ये सब चीज़ होती मंडी में बेचते हैं।
फिर किधर बेचते हो, मंडी में जाके बेचते हो? यहाँ यहाँ से ले आ, जो आड़ती जो डीलर होता है यहीं से ले जाता है खेत से?
हाँ हाँ हाँ, नहीं डीलर नहीं, हम ही ले जाते हैं मंडी।
खेत से ले जाता है।
अच्छा, मंडी
अच्छा अच्छा, आप लेके जाते हो, ठीक है ठीक।
हाँ,
कौन सी मंडी है आपके नजदीक?
ब्यावरा।
बयोरा।
हाँ
ਠੀਕ ਹੈ ਜੀ। ਇਹ ਇੱਥੇ ਸੀਗੇ ਕਿਸਾਨ ਇੱਥੇ ਦੇ ਹਨਾ, ਮੱਧ ਪ੍ਰਦੇਸ਼ ਦੇ।
नहीं, यहाँ पानी का क्या साधन है जो खेत में पानी लगा?
ट्यूबवेल लग रही, ट्यूबवेल लग रही।
ट्यूबवेल है। कितना गहरा पानी है?
तीन सौ फीट है, तीन सौ फीट।
है तीन सौ फुट। अच्छा, पानी मीठा है वैसे?
मीठा है।
है मीठा है। बिजली कनेक्शन है?
है ना बिजली के
ट्यूबवेल मतलब बिजली कनेक्शन से चल रहे हैं।
लग रही यहाँ पर।
अच्छा, कि, कितने हॉर्स पावर की मोटर है?
ये तीन की है यार।
तीन। अच्छा, दो ढाई इंच पानी होगा है। अच्छा अच्छा, ठीक है।
ਲਓ ਜੀ, ਇਸ ਤਰ੍ਹਾਂ ਇੱਥੇ ਖੇਤੀ ਜਿਹੜੀ ਉਹ ਹੁੰਦੀ ਆ ਮੱਧ ਪ੍ਰਦੇਸ਼ ਦੇ ਵਿੱਚ ਹਨਾ। ਤੇ ਇਹ ਇੱਥੇ ਦੇ ਲੋਕਲ ਸੀਗੇ ਇਹ ਕਿਸਾਨ, ਤੇ ਇਹ ਵੀ ਕਹਿੰਦੇ ਸੋਇਆਬੀਨ ਆ ਜਿਹੜੀ ਆਹ ਫਸਲ ਆ। ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਜਿਹੜਾ ਉਹ ਸਾਰੀਆਂ ਸੰਗਤਾਂ ਤਿਆਰ ਕਰ ਰਹੀਆਂ ਨੇ। ਇਧਰ ਦਾਲ ਨੂੰ ਜਿਹੜਾ ਉਹ ਤੜਕਾ ਲਾਇਆ ਜਾ ਰਿਹਾ ਹੈ, ਦਾਲ ਨੂੰ ਤੜਕਾ ਜਿਹੜਾ ਉਹ ਲਾਇਆ ਜਾ ਰਿਹਾ ਹੈ। ਬਾਕੀ ਇਧਰ ਪ੍ਰਸ਼ਾਦੇ ਜਿਹੜੇ ਉਹ ਤਿਆਰ ਕੀਤੇ ਜਾ ਰਹੇ ਨੇ ਸਾਰੀਆਂ ਸੰਗਤਾਂ ਵੱਲੋਂ ਹਨਾ। ਤੇ ਇਧਰ ਮਾਤਾ ਹੁਣੀ ਆਟਾ ਗੁੰਨ ਰਹੀਆਂ ਨੇ ਤੇ ਦੋ ਤਿੰਨ ਬੱਸਾਂ ਆਈਆਂ ਨੇ ਇੱਥੇ। ਹੁਣ ਸਾਰੀਆਂ ਸੰਗਤਾਂ ਵਾਸਤੇ ਲੰਗਰ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਹੈ। ਫਿਰ ਇੱਥੋਂ ਲੰਗਰ ਛਕ ਕੇ ਫਿਰ ਅੱਗੇ ਨੂੰ ਜਿਹੜਾ ਉਹ ਜਾਵਾਂਗੇ। ਤੇ ਇਧਰ ਸਾਰੇ ਜਿਹੜੇ ਉਹ ਪ੍ਰਸ਼ਾਦੇ ਬਣਾਏ ਜਾ ਰਹੇ ਨੇ। ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤੋਂ ਆਪਾਂ ਦਰਸ਼ਨ ਕਰਕੇ ਲੰਗਰ ਛਕ ਕੇ ਚੱਲਣ ਲੱਗੇ ਹਾਂ। ਅੱਗੇ ਦਾ ਸਫ਼ਰ ਜਿਹੜਾ ਆਪਣਾ ਉਹ ਸ਼ੁਰੂ ਕਰਨ ਲੱਗੇ ਹਾਂ। ਸਤਿ ਸ੍ਰੀ ਅਕਾਲ। ਜਾਣਕਾਰੀ।
ਇਸ ਤੋਂ ਸਥਾਨ ਅੱਗੇ ਆਪਾਂ ਜੀ ਇੰਦੌਰ ਰੁਕਾਂਗੇ ਜੀ।
ਹਾਂਜੀ, ਠੀਕ ਹੈ ਜੀ।
ਉੱਥੇ ਇੱਕ ਘੰਟੇ ਦਾ ਵਿਸ਼ਰਾਮ ਕਰਕੇ ਸੰਗਤਾਂ ਜਲ ਪਾਣੀ ਛਕ ਕੇ ਉਸ ਤੋਂ ਬਾਅਦ ਰਵਾਨਾ ਹੋਣਗੀਆਂ ਜੀ ਬਹਿਰਾਮਪੁਰ ਨੂੰ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਬਹਿਰਾਮਪੁਰ ਸ਼ਾਮ ਨੂੰ ਰੁਕਾਂਗੇ ਜੀ।
ਹਾਂਜੀ ਹਾਂਜੀ,
ਨਾਈਟ ਅੱਜ ਦੀ ਬਹਿਰਾਮਪੁਰ ਹੈ।
ਠੀਕ ਹੈ ਜੀ।
ਉੱਥੇ ਦਰਸ਼ਨ ਮੇਲਾ ਕਰਕੇ ਸਵੇਰੇ ਅੰਮ੍ਰਿਤ ਵੇਲੇ ਉੱਥੋਂ ਚੱਲਾਂਗੇ ਜੀ।
ਹਾਂਜੀ
ਉਸ ਤੋਂ ਬਾਲਾਪੁਰ ਹੁੰਦੇ ਹੋਏ ਕੱਲ੍ਹ ਸ਼ਾਮਾਂ ਨੂੰ ਆਪਾਂ ਹਜ਼ੂਰ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚ ਜਾਂਗੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਿੱਤੀ ਹੈ ਵੀ ਕਿਹੜੇ ਕਿਹੜੇ ਰੂਟ ਤੋਂ ਆਪਾਂ ਜਾਣਾ। ਇੱਧਰ ਗੁਰਦੁਆਰਾ ਸਾਹਿਬ ਸੀਗੇ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਆਪਾਂ ਦਰਸ਼ਨ ਜਿਹੜੇ ਉਹ ਕਰ ਲਏ। ਸੰਗਤਾਂ ਬੱਸ ਦੇ ਵਿੱਚ ਬੈਠ ਗਈਆਂ, ਚੱਲਦੇ ਹਾਂ, ਤਿਆਰੀ ਜਿਹੜੀ ਉਹ ਕਰਦੇ ਹਾਂ, ਅੱਗੇ ਦਾ ਸਫ਼ਰ ਆਪਣਾ ਜਿਹੜਾ ਉਹ ਸ਼ੁਰੂ ਕਰਦੇ ਹਾਂ। ਤੇ ਸਾਰੀਆਂ ਸੰਗਤਾਂ ਜਿਹੜੀਆਂ ਆ ਕੇ ਬੱਸ ਦੇ ਵਿੱਚ ਬੈਠ ਗਈਆਂ, ਅੱਗੇ ਦਾ ਸਫ਼ਰ ਜਿਹੜਾ ਆਪਾਂ ਉਹ ਸ਼ੁਰੂ ਕਰਦੇ ਹਾਂ। ਕਮਾਨ ਹੁਣ ਦਲੇਰ ਬਾਈ ਦੇ ਹੱਥ 'ਚ ਹੈ ਗੱਡੀ ਦੀ, ਹੁਣ ਇਹ ਇਹਦੇ ਹੱਥ ਆ ਵੀ ਕਦ ਇਹਨੇ ਕਿੱਥੇ ਲੈ ਕੇ ਜਾਣਾ, ਕਿੰਨੇ ਕਿੰਨੇ ਕਦ ਲੈ ਕੇ ਜਾਣਾ।
ਆਪਾਂ ਚੱਲਾਂਗੇ ਇੰਦੌਰ।
ਹਾਂਜੀ,
ਰਾਹ ਦੇ ਵਿੱਚ ਆਪਾਂ ਚਾਹ ਬਣਾਵਾਂਗੇ ਇੱਕ ਵਾਰੀ।
ਠੀਕ ਹੈ ਜੀ।
ਜੇ ਆਪਣਾ ਸਫ਼ਰ ਥੋੜਾ ਹੋਇਆ ਫਿਰ ਆਪਾਂ ਇੰਦੌਰ ਜਾ ਕੇ ਛਕਾਂਗੇ ਬਾਬਿਆਂ ਦੇ ਘਰ ਗੁਰਦੁਆਰੇ, ਠੀਕ ਹੈ।
ਹਾਂਜੀ
ਜੇ ਸੰਗਤ ਨੇ ਕਿਹਾ ਵੀ ਰਾਹ ਦੇ ਵਿੱਚ ਅਸੀਂ ਚਾਹ ਪੀਣੀ ਹੈ, ਫਿਰ ਅਸੀਂ ਆਪਾਂ ਰਸਤੇ ਦੇ ਵਿੱਚ ਕੋਈ ਥਾਂ ਵਧੀਆ ਜਿਹਾ ਵੇਖ ਕੇ ਚਾਹ ਬਣਾਵਾਂਗੇ।
ਹਾਂਜੀ।
ਆਪਾਂ ਗੂਗਲ ਮੈਪ ਲਾਇਆ, ਇੱਥੋਂ ਤਖਤ ਸ਼੍ਰੀ ਹਜ਼ੂਰ ਸਾਹਿਬ ਦੀ ਜਿਹੜੀ ਉਹ ਦੂਰੀ ਆ ਸੱਤ ਸੌ ਚੌਵੀ ਕਿਲੋਮੀਟਰ ਹੈ। ਤੇ ਜੇ ਇੱਥੋਂ ਆਪਾਂ ਸਿੱਧਾ ਜਾਂਦੇ ਆ, ਕੁੱਲ ਜਿਹੜਾ ਸਫ਼ਰ ਆ ਉਹ ਗਿਆਰਾਂ ਘੰਟੇ ਚੁਰੰਜਾ ਮਿੰਟ ਦਾ ਹਨਾ। ਬਾਕੀ
ਜਿਵੇਂ ਕਰੰਟ ਕਰੰਟ ਲੈਂਦੇ ਨੇ ਤੇ
ਸਮਾਂ ਹੋ ਗਿਆ ਜੀ ਦੁਪਹਿਰ ਦੇ ਸਾਢੇ ਬਾਰਾਂ, ਤੇ ਆਪਾਂ ਰੁਕੇ ਆ ਇੱਥੇ ਪੈਟਰੋਲ ਪੰਪ ਤੇ ਡੀਜ਼ਲ ਭਰਾਉਣ ਵਾਸਤੇ ਬੱਸ ਦੇ ਵਿੱਚ, ਤੇ ਇੱਥੇ ਜਿਹੜੀ ਉਹ ਚਾਹ ਬਣਾਵਾਂਗੇ ਸਾਰੀਆਂ ਸੰਗਤਾਂ ਵਾਸਤੇ। ਇੱਧਰ ਸਿਲੰਡਰ ਜਿਹੜਾ ਉਹ ਫਿੱਟ ਕਰ ਰਹੇ ਆ ਭੱਠੀ ਤੇ, ਚਾਹ ਬਣਾ ਕੇ ਸਾਰੀਆਂ ਸੰਗਤਾਂ ਇੱਥੇ ਚਾਹ ਛਕਣਗੀਆਂ। ਇੰਦੌਰ ਦੀ ਦੂਰੀ ਇੱਥੋਂ ਤਕਰੀਬਨ ਰਹਿ ਗਈ ਸੱਠ ਤੋਂ ਪੈਂਹਠ ਕਿਲੋਮੀਟਰ, ਸੱਠ ਤੋਂ ਪੈਂਹਠ ਕਿਲੋਮੀਟਰ ਇੱਥੋਂ ਜਿਹੜਾ ਉਹ ਇੰਦੌਰ ਹੈ। ਭੱਠੀ ਜਿਹੜੀ ਫਿੱਟ ਕਰ ਲਈ, ਚਾਹ ਬਣਾਉਣੇ ਆ, ਚਾਹ ਛਕਦੇ ਆ, ਫਿਰ ਦੇਖਦੇ ਆ ਬਾਬਾ ਜੀ ਕੀ ਛਕਾਉਂਦੇ ਨੇ ਸਾਨੂੰ ਚਾਹ ਨਾਲ।
ਚਾਣਾ ਛਕਾਵਾਂਗੇ ਜੀ ਸ਼ੱਕਰਪਾਰਾ।
ਸ਼ੱਕਰਪਾਰੇ, ਮਟਰ, ਭਾਂਤ ਭਾਂਤ ਦੀਆਂ ਚੀਜ਼ਾਂ ਭਾਈ ਮਿਲਦੀਆਂ ਨੇ ਜੇ ਸਿੰਘਪੁਰ ਵਾਲਿਆਂ ਨਾਲ ਯਾਤਰਾ ਕਰਦੇ ਆ ਛਕਣ ਨੂੰ ਹੈ।
ਹਾਂਜੀ, ਤੇ ਮਟਰ। ਹਾਂਜੀ
ਕਦੇ ਉਹ ਬੇਸਣ ਵਾਲੀ ਪਿੰਨੀਆਂ, ਬੇਸਣ ਵਾਲੀਆਂ ਪਿੰਨੀਆਂ ਹੈ, ਕਦੇ ਸ਼ੱਕਰਪਾਰੇ, ਬਾਲੋ ਸ਼ਾਹੀ ਬਿਸਕੁਟ,
ਹਾਂਜੀ, ਤੇ ਬਾਲੂਸ਼ਾਹੀ ਬਿਸਕੁਟ। ਹਾਂਜੀ, ਬੇਸਣ
ਟੌਫੀਆਂ।
ਹਾਂ ਟੌਫੀਆਂ,
ਵਾਲੀਆਂ ਪਿੰਨੀਆਂ ਜੀ, ਸਾਰੀ ਚੀਜ਼ ਨਾਲ ਲੈ ਕੇ ਆਈ ਦੀ ਹੈ।
ਹਾਂ ਜੀ ਹਾਂ ਹਾਂ। ਕਿਉਂ ਰਸਤੇ ਦੇ ਵਿੱਚ ਫਿਰ ਰੋਕ ਕੇ ਆਏ ਚਾਹ ਬਣਾ ਲਈਦੀ ਆ। ਤੇ ਇਧਰ ਆ ਦਰੀਆਂ ਵਿਛਾਤੀਆਂ ਸੰਗਤ ਦੇ ਬੈਠਣ ਵਾਸਤੇ ਹਨਾ, ਤੇ ਸਾਰੀ ਸੰਗਤ ਆ ਰਹੀ ਆ। ਆਹ ਹਾਈਵੇ ਆ ਜਿਹਦੇ ਤੇ ਆਪਾਂ ਸਫ਼ਰ ਕਰ ਰਹੇ ਆ, ਤੇ ਟਰੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਚੱਲਦਾ ਆ। ਟਰੱਕ ਜਿਹੜਾ ਉਹ ਅਲੱਗ-ਅਲੱਗ ਸਟੇਟਾਂ ਦੇ ਟਰੱਕ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਤੇ ਆਮ ਆਵਾਜਾਈ ਘੱਟ ਮਿਲਦੀਆਂ ਨੇ ਗੱਡੀਆਂ। ਜਦ ਆਪਾਂ ਇਹ ਹਾਈਵੇ ਤੇ ਸਫ਼ਰ ਕਰ ਰਹੇ ਹਾਂ ਤਾਂ ਟਰੱਕ ਇਹ ਦੇਖਣ ਨੂੰ ਮਿਲ ਰਹੇ ਨੇ। ਉਹ ਇੰਦੌਰ ਦੀ ਜਿਹੜੀ ਉਹ ਦੂਰੀ ਆ ਤਕਰੀਬਨ ਸੱਠ ਤੋਂ ਪੈਂਹਠ ਕਿਲੋਮੀਟਰ ਆ ਹਨਾ। ਆਪਾਂ ਇੰਦੌਰ ਕ੍ਰਾਸ ਕਰਕੇ ਫੇਰ ਮਹਾਰਾਸ਼ਟਰ ਦੇ ਵਿੱਚ ਐਂਟਰ ਹੋਵਾਂਗੇ। ਹਲੇ ਆਪਾਂ ਮੱਧ ਪ੍ਰਦੇਸ਼ ਦੇ ਵਿੱਚ ਆ, ਤੇ ਕੱਲ ਆਪਾਂ ਐਂਟਰ ਹੋ ਗਏ ਸੀਗੇ ਯੂਪੀ ਚੋਂ ਨਿਕਲ ਗਏ ਐਮਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ। ਤੇ ਕੱਲ ਦਾ ਦਿਨ ਤੇ ਅੱਜ ਦਾ ਦਿਨ, ਦੋ ਦਿਨ ਆਪਾਂ ਜਿਹੜਾ ਉਹ ਸਫ਼ਰ ਕੀਤਾ ਐਮਪੀ ਦੇ ਵਿੱਚ। ਅੱਜ ਸ਼ਾਮ ਤੱਕ ਆਪਾਂ ਮਹਾਰਾਸ਼ਟਰ ਦੇ ਵਿੱਚ ਐਂਟਰ ਹੋ ਜਾਂਗੇ।
ਸਭ ਤੋਂ ਵੱਧ ਸੋਇਆਬੀਨ ਦੀ ਖੇਤੀ ਹੁੰਦੀ ਹੈ ਇੱਥੇ।
ਅੱਛਾ ਜੀ, ਸੋਇਆਬੀਨ ਹੈ ਇਹ, ਠੀਕ ਹੈ ਜੀ, ਦਿਖਾਇਓ ਖੋਲ ਕੇ ਖੋਲ ਕੇ।
ਹਾਂ, ਸੋਇਆਬੀਨ। ਹਾਂ ਹਾਂ
ਹਾਂ ਸੋਇਆਬੀਨ ਆ ਨਾ,
हाँ, सोयाबीन है बहुत ज्यादा ਹੁੰਦੀ ਇੱਥੇ।
ਸੋਇਆਬੀਨ ਜਿਵੇਂ ਆਪਾਂ ਪਿੱਛੇ ਤੁਹਾਨੂੰ ਦੱਸਿਆ ਸੀ ਵੀ ਸੋਇਆਬੀਨ ਦੀ ਖੇਤੀ ਹੁੰਦੀ ਆ।
ਕਟਾਈ ਚੱਲ ਰਹੀ ਹੈ।
ਹਾਂ ਹੁਣ ਜਿਹੜਾ ਸਮਾਂ ਇਹ ਕਟਾਈ ਦਾ ਸਮਾਂ ਨਾ, ਉਹ ਉੱਥੇ ਆਹ ਖੇਤ ਵਾਲਿਆਂ ਨੇ ਜਿਹੜੀ ਕੱਟ ਕੇ ਰੱਖੀ ਹੋਈ ਸੀ ਢੇਰੀਆਂ ਲਾ ਕੇ ਸੋਇਆਬੀਨ। ਸਾਰੀਆਂ ਸੰਗਤਾਂ ਵਾਸਤੇ ਚਾਹ ਬਣਾਈ ਆ।
ਠੀਕ ਆ, ਪੱਟੀ ਭਾਈ ਤੇਰੇ ਪਾਸ ਹੀ।
ਆਪਣੀ ਚਾਹ ਹੋ ਗਈ ਤਿਆਰ, ਚਾਹ ਪੀ ਰਹੇ ਆ। ਨਾਲ ਖਾਦੇ ਨੇ ਚਾਹ ਦੇ ਮਟਰ ਤੇ ਖੁਰਮੇ, ਕਈ ਸ਼ੱਕਰਪਾਰੇ ਕਹਿ ਦਿੰਦੇ ਨੇ, ਸਾਡੇ ਤਾਂ ਬਾਈ ਖੁਰਮੇ ਕਹਿੰਦੇ ਨੇ ਹਨਾ।
ਮਟਰ ਤੇ ਨਾਲ ਖੁਰਮੇ।
ਨਾ ਨਾ ਬਾਈ ਬਹੁਤ ਧੰਨਵਾਦ। ਦੇਖ ਲਓ ਭਾਈ ਇੰਨੀ ਇੰਨੀ ਸੰਗਤਾਂ ਦਾ ਧਿਆਨ ਰੱਖਦੇ ਨੇ, ਧੱਕੇ ਨਾਲ ਦੁਬਾਰੇ ਤਿੰਨ ਤਿੰਨ ਵਾਰ ਪੁੱਛਦੇ ਨੇ ਚਾਹ ਚਾਹ ਚਾਹ।
ਆਪ ਦਾ ਪੀਣਾ ਹੀ ਲੋਕਾਂ ਨੂੰ।
ਚਾਹ ਪੀ ਕੇ ਆਪਾਂ ਚੱਲ ਪਏ। ਇੱਥੋਂ ਜਿਹੜੀ ਇੰਦੌਰ ਦੀ ਦੂਰੀ ਆ ਉਹ ਤਕਰੀਬਨ ਸੱਠ ਕੁ ਕਿਲੋਮੀਟਰ ਹੈ ਤੇ ਸਮਾਂ ਦੁਪਹਿਰ ਦੇ ਇੱਕ ਵਜੇ ਦਾ ਹੋ ਗਿਆ ਤੇ ਆਪਾਂ ਹਲੇ ਵੀ ਮੱਧ ਪ੍ਰਦੇਸ਼ ਦੇ ਵਿੱਚ ਸਫ਼ਰ ਕਰ ਰਹੇ ਹਾਂ, ਐਮਪੀ ਦੇ ਵਿੱਚ। ਇੰਦੌਰ ਕ੍ਰਾਸ ਕਰਕੇ ਆਪਾਂ ਮਹਾਰਾਸ਼ਟਰ ਦੇ ਵਿੱਚ ਐਂਟਰ ਹੋਵਾਂਗੇ। ਇਸ ਤਰ੍ਹਾਂ ਦੀਆਂ ਪੌਣ ਚੱਕੀਆਂ ਇੱਥੇ ਬਹੁਤ ਲੱਗੀਆਂ ਹੋਈਆਂ ਨੇਗੀਆਂ ਤੇ ਇਹਨਾਂ ਤੋਂ ਜਿਹੜੀ ਉਹ ਬਿਜਲੀ ਤਿਆਰ ਕੀਤੀ ਜਾਂਦੀ ਹੈ, ਥਾਂ ਥਾਂ ਤੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਨੇ। ਤੇ ਮੀਂਹ ਜਿਹੜਾ ਉਹ ਪੂਰਾ ਤੇਜ਼ ਹੋ ਗਿਆ, ਸਵੇਰ ਦਾ ਹੀ ਇੱਥੇ ਜਿਹੜਾ ਉਹ ਬੱਦਲ ਹੋਇਆ ਹੋਇਆ ਤੇ ਪਹਿਲਾਂ ਹਲਕੀਆਂ ਜਿਹੀਆਂ ਕਣੀਆਂ ਜਿਹੀਆਂ ਸੀਗੀਆਂ, ਹੁਣ ਪੂਰਾ ਤੇਜ਼ ਜਿਹੜਾ ਉਹ ਮੀਂਹ ਪੈ ਰਿਹਾ ਤੇ ਤਾਂ ਕਰਕੇ ਅੱਜ ਮੌਸਮ ਸਵੇਰ ਦਾ ਹੀ ਜਿਹੜਾ ਉਹ ਵਧੀਆ। ਬਾਹਰੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਮੀਂਹ ਪੂਰਾ ਤੇਜ਼ ਹੋ ਗਿਆ, ਪਹਿਲਾਂ ਸਵੇਰੇ ਹਲਕੀਆਂ ਜਿਹੀਆਂ ਕਣੀਆਂ ਆਈਆਂ ਸੀਗੀਆਂ ਤੇ ਸਵੇਰ ਦੇ ਹੀ ਜਿਹੜਾ ਉਹ ਪੂਰਾ ਬੱਦਲ ਹੋਇਆ ਹੋਇਆ ਤੇ ਇਸ ਟਾਈਮ ਫੁੱਲ ਜਿਹੜਾ ਉਹ ਪੂਰਾ ਮੀਂਹ ਪੈ ਰਿਹਾ।
ਹਾਂਜੀ, ਦਵਾਸ ਨਾਕੇ ਤੇ ਪਹੁੰਚ ਚੁੱਕੇ ਆ ਜੀ, ਇੰਦੌਰ ਵੱਲ ਮੁੜਨ ਲੱਗੇ ਆ।
ਕਿੱਧਰ ਕਿੱਧਰੋਂ ਜਾਂਦਾ ਬਈ ਰੋਡ ਇੱਥੋਂ ਇਹ ਕਿਹੜੀ ਆ?
ਇਹ ਇੱਧਰਲੀ ਸਾਈਡ ਆ ਜੀ, ਸੱਜੇ ਪਾਸੇ ਗਿਆ ਜੀ ਦਵਾਸ ਉਜੈਨ, ਖੱਬੇ ਪਾਸੇ ਗਿਆ ਜੀ ਇੰਦੌਰ ਬੰਬਈ।
ਤੇ ਜਿਵੇਂ ਬਾਈ ਨੇ ਆਪਾਂ ਨੂੰ ਦੱਸਿਆ ਹਨਾ, ਤੇ ਆਪਾਂ ਜਿਹੜਾ ਉਹ ਇੰਦੌਰ ਨੂੰ ਜਾਣਾ, ਆਹ ਸਾਈਡ ਜਿਹੜੀ ਆਪਾਂ ਮੁੜੇ ਆ, ਇਹ ਸਿੱਧਾ ਰੋਡ ਇੰਦੌਰ ਨੂੰ ਜਾਂਦਾ। ਕਾਫੀ ਫੇਮਸ ਆ ਜਿਹੜਾ ਇਹ ਚੌਂਕ, ਬਾਈ ਨੇ ਜਿਵੇਂ ਦੱਸਿਆ, ਨਾਮ ਦੱਸਿਆ ਸੀ ਬਾਈ ਨੇ। ਜਿਹੜੇ ਟਰੱਕਾਂ ਵਾਲੇ ਇੱਧਰ ਆਉਂਦੇ ਨੇ ਉਹਨਾਂ ਨੂੰ ਤਾਂ ਖਾਸ ਕਰਕੇ ਜਿਹੜਾ ਉਹ ਪਤਾ ਹੋਊਗਾ ਇਸ ਰੂਟ ਦੇ ਨੂੰ ਜਿਹੜੇ ਚੱਲਦੇ ਨੇ ਹਨਾ। ਆਪਾਂ ਪਹੁੰਚ ਗਏ ਜੀ ਸ਼ਹਿਰ ਇੰਦੌਰ ਤੇ ਇੰਦੌਰ ਸ਼ਹਿਰ ਦੇ ਵਿੱਚ ਆਪਾਂ ਰੁਕਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਉਹ ਆਰਾਮ ਕਰਾਂਗੇ ਤੇ ਦਰਸ਼ਨ ਕਰਕੇ ਉਥੋਂ ਚਾਹ ਛਕ ਕੇ ਫਿਰ ਅੱਗੇ ਦਾ ਜਿਹੜਾ ਉਹ ਸਫ਼ਰ ਸ਼ੁਰੂ ਕਰਾਂਗੇ। ਤੇ ਸ਼ਹਿਰ ਇੰਦੌਰ ਬਹੁਤ ਵੱਡਾ ਤੇ ਇਹ ਸਾਰਾ ਇੰਡਸਟਰੀ ਏਰੀਆ ਸ਼ਹਿਰ ਇੰਦੌਰ ਦਾ, ਬਹੁਤ ਦੂਰ ਦੂਰ ਤੱਕ ਸ਼ਹਿਰ ਇੰਦੌਰ ਫੈਲਿਆ ਹੋਇਆ। ਵੀਹ ਪੱਚੀ ਕਿਲੋਮੀਟਰ ਤੋਂ ਜਿਹੜਾ ਇੰਦੌਰ ਸ਼ਹਿਰ ਦਾ ਪ੍ਰਭਾਵ ਸ਼ੁਰੂ ਹੋ ਗਿਆ ਸੀ, ਵੱਡੇ ਵੱਡੇ ਮਾਲ, ਇੰਡਸਟਰੀ ਹੈ ਨਾ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਇੰਦੌਰ, ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਸਾਹਮਣੇ ਜਿਹੜੇ ਉਹ ਦਰਬਾਰ ਸਾਹਿਬ ਨੇ, ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਉਹ ਮੱਥਾ ਟੇਕਦੇ ਹਾਂ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਦਰਬਾਰ ਸਾਹਿਬ ਦੇ ਨਾਲ ਇੱਥੇ ਜਿਹੜਾ ਉਹ ਲੰਗਰ ਹੈ ਤੇ ਆਪਾਂ ਚੱਲਦੇ ਹਾਂ, ਚਾਹ ਜਿਹੜੀ ਉਹ ਛਕਦੇ ਹਾਂ, ਗੁਰੂ ਕਾ ਲੰਗਰ। ਸਰਹਾਲੀ ਸਾਹਿਬ ਵਾਲੇ ਜਿਹੜੇ ਬਾਬਾ ਜੀ ਨੇ ਉਹਨਾਂ ਦੀ ਜਿਹੜੀ ਇੱਥੇ ਉਹ ਸੇਵਾ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਹਲੇ ਪਹੁੰਚੇ ਸੀਗੇ, ਦਰਸ਼ਨ ਕਰਕੇ ਬਾਹਰ ਆਏ ਸੀ ਤੇ ਆਉਂਦਿਆਂ ਹੀ ਬਹੁਤ ਤੇਜ਼ ਜਿਹੜਾ ਉਹ ਮੀਂਹ ਆ ਗਿਆ। ਸਵੇਰ ਤੋਂ ਹੀ ਹਲਕੀਆਂ ਹਲਕੀਆਂ ਕਣੀਆਂ ਜਿਹੀਆਂ ਪੈ ਰਹੀਆਂ ਸੀ ਤੇ ਹੁਣ ਮੈਨੂੰ ਲੱਗਦਾ ਵੀ ਪੂਰੀ ਵਧੀਆ ਝੜੀ ਲੱਗੂਗੀ ਮੀਂਹ ਦੀ, ਬਹੁਤ ਤੇਜ਼ ਮੀਂਹ ਆ। ਇੰਦੌਰ ਤੋਂ ਆਪਾਂ ਚੱਲਣ ਲੱਗੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਇੱਥੇ ਚਾਹ ਜਿਹੜੀ ਉਹ ਛਕ ਕੇ ਸਾਰੀਆਂ ਸੰਗਤਾਂ ਜਿਹੜੀਆਂ ਉਹ ਆ ਗਈਆਂ, ਬੈਠਦੇ ਹਾਂ ਬੱਸ ਦੇ ਵਿੱਚ ਤੇ ਅੱਗੇ ਦਾ ਸਫ਼ਰ ਜਿਹੜਾ ਆਪਣਾ ਉਹ ਸ਼ੁਰੂ ਕਰਦੇ ਹਾਂ। ਟਾਈਮ ਕਿੰਨੇ ਵਜੇ ਦਾ ਹੋਇਆ ਦੇਖਿਓ ਜੀ, ਟਾਈਮ ਕਿੰਨਾ ਹੋਇਆ? ਟਾਈਮ ਹਾਂ, ਤਿੰਨ ਵੱਜ ਕੇ ਚੌਵੀ ਮਿੰਟਾਂ ਦਾ ਸਮਾਂ ਹੋ ਗਿਆ ਤੇ ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਦੇ ਹਾਂ।
ਤਿੰਨ ਚੌਵੀ।
ਦੇਖਦੇ ਹਾਂ ਵੀ ਸ਼ਾਮ ਨੂੰ ਕਿੱਥੇ ਆਪਾਂ ਸਟੇ ਕਰਦੇ ਹਾਂ ਅੱਜ ਜਾ ਕੇ। ਪਹਿਲਾਂ ਬਹਿਰਾਮਪੁਰ, ਬਹਿਰਾਮਪੁਰ ਜਿਹੜੀ ਉਹ ਸਟੇ ਕਰਾਂਗੇ।
ਬਹਿਰਾਮਪੁਰ ਬਾਈ ਜੀ
ਬਾਕੀ ਦੇਖਦੇ ਆ ਕਿੰਨਾ ਸਫ਼ਰ ਆਪਾਂ ਜਿਹੜਾ ਉਹ ਤੈਅ ਕਰਦੇ ਆ। ਹਾਂ ਬਾਈ, ਕਿਵੇਂ ਆ, ਕਿਵੇਂ ਚੱਲਦੀ ਆ ਯਾਤਰਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਕਿਵੇਂ ਲੱਗੇ ਗੁਰਦੁਆਰਾ ਸਾਹਿਬ?
ਗੁਰਦੁਆਰਾ ਸਾਹਿਬ ਬਹੁਤ ਵਧੀਆ ਬਾਈ, ਵਧੀਆ ਦਰਸ਼ਨ ਹੋ ਗਏ।
ਵਧੀਆ ਦਰਸ਼ਨ ਹੋ ਗਏ?
ਚਾਹ ਚਾਹ ਛਕ ਲਈ, ਚਾਹ ਛਕ ਲਈ।
ਚਾਹ ਪਾਣੀ ਦਾ ਲੰਗਰ ਛਕ ਲਿਆ? ਚਾਹ ਛਕ ਲਈ ਜੀ, ਬਹੁਤ ਵਧੀਆ ਜੀ। ਹੁਣ ਆਪਾਂ ਚੱਲੇ ਆਂ ਇੱਥੋਂ ਗਾਂਹ। ਬਾਈ ਜੀ ਕਿੱਥੇ ਚੱਲੇ ਹੁਣ ਆਪਾਂ?
ਬਹਿਰਾਨਪੁਰ,
ਬਹਿਰਾਨਪੁਰ।
ਲੈ ਇੱਥੇ ਆਉਣਾ ਜਗ੍ਹਾ
ਬਹਿਰਾਨਪੁਰ,
ਬਹਿਰਾਨਪੁਰ ਚੱਲੇ ਹੁਣ।
ਆ ਵੇਖੋ ਜੀ, ਪੂਰੇ ਹੋ ਗਏ ਸਾਰੇ ਸੀਟਾਂ ਦੇ।
ਬਹਿਰਾਨਪੁਰ ਚੱਲੇ ਆ ਜੀ, ਗੁਰਦੁਆਰਾ ਬੜੀ ਸੰਗਤ।
ਠੀਕ ਹੈ ਜੀ। ਗੁਰਦੁਆਰਾ ਬੜੀ ਸੰਗਤ ਦੇ ਆਪਾਂ ਦਰਸ਼ਨ ਕਰਵਾਵਾਂਗੇ ਤੇ ਇੱਥੋਂ ਚਾਲੇ ਪਾਉਣੇ ਆ, ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਆ।
ਖਰਾਬ ਹੁੰਦਾ ਜਾਂਦਾ, ਉਹਦੇ ਕਾਰਨ ਆਪਾਂ
ਸ਼ਹਿਰ ਇੰਦੌਰ ਦੀਆਂ ਸੜਕਾਂ ਤੇ ਆਪਾਂ ਤੁਰੇ ਜਾ ਰਹੇ ਹਾਂ। ਜਾਮ ਬਹੁਤ ਵੱਡਾ ਸੀ, ਅੱਗੇ ਦੇਖਣ ਆਏ ਸੀਗੇ। ਬੱਸ ਆਪਣੀ ਬਹੁਤ ਪਿੱਛੇ ਖੜੀ ਆ, ਬਹੁਤ ਦੂਰ ਤੱਕ ਜਾਮ ਲੱਗਿਆ ਹੋਇਆ। ਡੇਢ ਦੋ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜਾ ਉਹ ਜਾਮ ਹੋਊ। ਸਿੰਗਲ ਜਿਹਾ ਰੋਡ ਆ ਇਹ, ਉਹਦੇ ਕਰਕੇ ਜਾਮ ਬਹੁਤ ਆ। ਇਧਰ ਪਿੱਛੇ ਵੀ ਲਾਈਨਾਂ ਹੀ ਲੱਗੀਆਂ ਹੁੰਦੀਆਂ ਨੇ, ਪਿੱਛੇ ਵੀ ਬਹੁਤ ਟ੍ਰੈਫਿਕ ਹੈ, ਲਾਈਨਾਂ ਹੀ ਲੱਗੀਆਂ ਹੁੰਦੀਆਂ ਨੇ ਟ੍ਰੈਫਿਕ ਦੀਆਂ, ਟਰੱਕ, ਗੱਡੀਆਂ ਹਨ, ਬਹੁਤ ਟ੍ਰੈਫਿਕ ਆ ਬਾਈ। ਸ਼ਹਿਰ ਇੰਦੌਰ ਵੱਡਾ ਬਹੁਤ ਹੈ ਤੇ ਬਹੁਤ ਦੂਰ ਤੱਕ ਜਿਹੜਾ ਉਹ ਸ਼ਹਿਰ ਇੰਦੌਰ ਫੈਲਿਆ ਹੋਇਆ। ਵੀਹ ਕਿਲੋਮੀਟਰ ਤੋਂ ਹੀ ਜਿਹੜਾ ਉਹ ਸ਼ਹਿਰ ਇੰਦੌਰ ਸਟਾਰਟ ਹੋ ਜਾਂਦਾ, ਕਿਉਂਕਿ ਇੰਡਸਟਰੀ ਵੀ ਹੈਗੀ ਇੱਥੇ ਕਾਫੀ।
ਇੱਥੇ ਰੇਂਜ ਉੱਡ ਗਿਆ ਓਏ,
ਇੰਡੀਆ 'ਚ ਹਾਂ ਘਾਟ ਆ ਤੇ ਕੁਝ ਨਹੀਂ ਆਉਂਦਾ।
ਤੇ ਝਰਨਾ ਵਗ ਰਿਹਾ, ਬਹੁਤ ਸੋਹਣਾ ਵਿਊ ਆ ਰਿਹਾ ਝਰਨੇ ਦਾ।
ਨਾਲੇ ਪਿੱਠਾ ਲੈ ਕੇ ਲਾ ਦਿਆਂ, ਖੱਟਾ ਨਾ ਹੋ ਜੇ।
ਮੈਂ ਦੱਸਿਆ ਹੀ ਉਹਨਾਂ ਨੂੰ ਭਾਈ ਇਹ ਨਿੱਕਾ ਜਿਹਾ ਘਾਟ ਆਊਗਾ ਇੱਥੇ ਮੋੜ, ਇਹਦੇ ਪੂਰੇ ਇੰਡੀਆ 'ਚ ਇੱਕੋ ਹੀ ਹੈ ਇਹ। ਜੇ ਪੁੱਠੇ ਪਾਸੇ ਗੱਡੀ ਉਤਰੂਗੀ ਆਪਣੀ, ਜਿੱਧਰ ਦੀ ਚੜ੍ਹਨੀ ਉਧਰ ਉਤਰੂਗੀ।
ਠੀਕ ਹੈ।
ਘਾਟ ਹੈ ਇੰਡੀਆ ਦਾ ਪਹਿਲਾ ਘਾਟ ਹੈ ਇਹ।
ਲਓ ਵੀ, ਦੁਨੀਆ ਦਾ ਇੱਕੋ ਇੱਕ ਜਿਹੜਾ ਆਪਾਂ ਘਾਟ ਤੁਹਾਨੂੰ ਜਿਹੜਾ ਦਿਖਾਉਨੇ ਆ, ਜਿਹਨੂੰ ਪੁੱਠਾ ਘਾਟ ਕਿਹਾ ਜਾਂਦਾ। ਜਿਹੜੀ ਸਾਈਡ ਤੋਂ ਗੱਡੀਆਂ ਚੜ੍ਹਦੀਆਂ ਨੇ ਉਹ ਇੱਥੇ ਉਹ ਸਾਈਡ ਤੋਂ ਗੱਡੀਆਂ ਉਤਰਦੀਆਂ ਨੇ, ਤੇ ਜਿਹੜੀ ਸਾਈਡ ਤੋਂ ਉਤਰਦੀਆਂ ਨੇ ਗੱਡੀਆਂ ਉਹ ਸਾਈਡ ਤੋਂ ਚੜ੍ਹਦੀਆਂ ਨੇ। ਤੇ ਤੁਸੀਂ ਦੇਖੋ ਪੁੱਠੇ ਪਾਸਿਓਂ ਆਹ ਦੂਸਰੀ ਸਾਈਡ ਵਾਲੀਆਂ ਗੱਡੀਆਂ ਆਹ ਸਾਈਡ ਖੜੀਆਂ ਨੇ।
ਪੁੱਠੇ ਪਾਸੋਂ ਜਾਮ ਬਹੁਤ ਲੱਗਾ ਹੋਇਆ,
ਬਹੁਤ ਜਾਮ ਬਹੁਤ ਆ, ਇੱਕੋ ਇੱਕ ਘਾਟ ਆ ਜਿਹੜਾ ਇਹ ਦੁਨੀਆ ਦਾ।
ਝੁੱਲ ਘਾਟ।
ਪੁੱਠੇ ਪਾਸਿਓਂ ਗੱਡੀਆਂ ਜਿਹੜੀ ਆਪਣੀ ਬੱਸ ਪੁੱਠੇ ਪਾਸਿਓਂ ਉਤਰ ਰਹੀ ਆ। ਆਹ ਟਰੱਕ ਜਿਹੜਾ ਖੜਾ ਸਾਹਮਣੇ, ਇਹ ਗੱਡੀ ਜਿਹੜੀ ਉਹ ਪਲਟੀ ਹੋਈ ਸੀ ਇੱਥੇ, ਤਾਂ ਇਹਦੇ ਕਰਕੇ ਬਹੁਤ ਜਾਮ ਲੱਗਿਆ ਹੋਇਆ ਸੀ। ਹਲੇ ਵੀ ਜਾਮ ਕਾਫੀ ਆ। ਇਹ ਹੁਣ ਜਿਹੜੇ ਰੋਡ ਤੇ ਆਪਾਂ ਸਫ਼ਰ ਕਰ ਰਹੇ ਹਾਂ ਇਹਦੇ ਤੇ ਟ੍ਰੈਫਿਕ ਬਹੁਤ ਜ਼ਿਆਦਾ, ਤੇ ਇੱਥੇ ਹੁਣ ਜਿਹੜੀ ਨਵੀਂ ਟਨਲ ਬਣਾਈ ਜਾ ਰਹੀ ਹੈ, ਫਿਰ ਟ੍ਰੈਫਿਕ ਵੀ ਘੱਟ ਜੂ, ਨਾਲੇ ਕੁਛ ਕੁ ਸ਼ਾਰਟਕਟ ਜਿਹੜਾ ਉਹ ਪੈਣ ਲੱਗ ਜੂ। ਸ਼ਹਿਰ ਤੋਂ ਬਾਹਰ-ਬਾਹਰ ਨਿਕਲ ਕੇ ਮੰਦਿਰ ਆਇਆ, ਗਣੇਸ਼ ਮੰਦਿਰ। ਇੱਥੇ ਬਹੁਤ ਸ਼ਰਧਾਲੂ ਆਉਂਦੇ ਨੇ। ਆ ਗੱਡੀਆਂ ਜਿਹੜੀਆਂ ਸਾਰੀਆਂ ਖੜੀਆਂ ਨੇ ਮੰਦਿਰ ਦੇ ਵਿੱਚ ਆਉਣ ਵਾਲੇ ਨੇ।
ਉਹ ਰੋਡ ਵੀ ਆਈ, ਉਹ ਵੀ ਦਿਖਾ ਦਿੱਤਾ।
ਤੇ ਇੱਥੇ ਰੋਡ ਦਾ ਜਿਹੜਾ ਉਹ ਕੰਮ ਚੱਲ ਰਿਹਾ, ਜਿਹੜੀ ਟਨਲ ਬਣ ਰਹੀ ਆ, ਜਿਹੜੀ ਟਨਲ ਦਾ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਨਵਾਂ ਰੋਡ ਬਣ ਰਿਹਾ। ਤੇ ਜਿਵੇਂ ਅੱਜ ਟ੍ਰੈਫਿਕ ਲੱਗੀ ਆਪਾਂ ਨੂੰ, ਜਦੋਂ ਇਹ ਟਨਲ ਦਾ ਕੰਮ ਪੂਰਾ ਹੋ ਗਿਆ, ਰੋਡ ਚੱਲ ਪਿਆ, ਤਾਂ ਟ੍ਰੈਫਿਕ ਵੀ ਘੱਟ ਹੋਊ, ਬਾਕੀ ਟਾਈਮ ਵੀ ਘੱਟ ਲੱਗਿਆ ਕਰੂ। ਸਾਹਮਣੇ ਇੱਕ ਹੋਰ ਮੰਦਿਰ ਆਇਆ, ਕਾਲੀ ਮਾਤਾ ਦਾ ਮੰਦਿਰ, ਤੇ ਇੱਥੇ ਵੀ ਬਹੁਤ ਇਕੱਠ ਹੁੰਦਾ ਕਹਿੰਦੇ ਸੰਗਤਾਂ ਦਾ,
ਕਹਿ ਦਾਂ ਕਹਿ ਦਾਂਗੇ। ਚਾਰ ਸਵਾਰੀਆਂ, ਚਾਰ ਸਵਾਰੀਆਂ ਨਹੀਂ, ਕੋਈ ਨਹੀਂ,
ਤੇ ਹਰੇਕ ਸ਼ਨੀਵਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆਉਂਦੀਆਂ ਨੇ ਇਸ ਮੰਦਿਰ ਦੇ ਵਿੱਚ।
ਕੋਈ ਗੱਲ ਨਹੀਂ।
ਸ਼ਨੀਵਾਰ ਨੂੰ ਬਹੁਤ ਕਲਾਕਾਰ।
ਫਰਕ ਮੈਂ ਉਹਦਾ ਪਿੰਡੋਂ ਦੀ ਬੱਸ ਆਈ, ਉਹ ਕਹਿੰਦਾ ਕਮਰਾ ਮੈਂ।
ਆ ਦੇਖੀ, ਤਲੀ ਜੀ ਉੱਤੇ ਹੀ ਲੱਗਦੀ ਇਹਦੀ ਆ ਦੇਖ।
ਹਾਂਜੀ ਹਾਂਜੀ ਹਾਂਜੀ, ਪਾਣੀ ਬਹੁਤ ਤੇਜ਼ ਆ ਨਾ,
ਹਾਂ, ਪਾਣੀ ਬਹੁਤ ਤੇਜ਼ ਆ, ਸਪੀਡ।
ਇਹ ਬਹੁਤ ਵੱਡੀ ਨਦੀ ਆਈ ਹੈ ਇੱਥੇ। ਤੇ ਅਸੀਂ ਨਦੀ ਨੂੰ ਦੇਖ ਕੇ ਹਿਸਾਬ ਲਾਇਆ ਵੀ ਇਹਦਾ ਜਿਹੜਾ ਉਹ ਸਾਰਾ ਪਾਣੀ ਆ ਜਾ ਕੇ ਸਮੁੰਦਰ ਦੇ ਵਿੱਚ ਡਿੱਗਦਾ ਹੋਊ, ਕਿਉਂਕਿ ਮੁੰਬਈ ਬੰਬੇ ਹੈ ਨਾ ਸਮੁੰਦਰ ਨੇੜੇ ਲੱਗ ਜਾਂਦਾ, ਬਹੁਤ ਵਹਾਅ ਪਾਣੀ ਦਾ,
ਤੇਜ਼ ਕਿੰਨਾ ਚੱਲਦਾ ਪਾਣੀ ਸੁੱਕੀ ਹੈ।
ਬਹੁਤ ਪਾਣੀ ਤੇਜ਼ ਆ ਬਾਈ। ਇਹ ਜਿਹੜੀ ਆਪਾਂ ਨਦੀ ਤੁਹਾਨੂੰ ਦਿਖਾਈ ਆ, ਇਹਦਾ ਨਾਮ ਆ ਨਰਮਦਾ ਨਦੀ। ਬਹੁਤ ਵੱਡੀ ਨਦੀ ਆ ਇਹ, ਪਾਣੀ ਦਾ ਵਹਾਅ ਬਹੁਤ ਤੇਜ਼ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਬਿਆਸ, ਸਤਲੁਜ, ਰਾਵੀ ਦਰਿਆ ਚੌੜੇ ਹੁੰਦੇ ਨੇ, ਉਨੀ ਉਹ ਇਹਨਾਂ ਦੀ ਚੌੜਾਈ ਆ। ਪਾਣੀ ਦਾ ਵਹਾਅ ਬਹੁਤ ਤੇਜ਼ ਆ। ਆਪਾਂ ਰੁਕੇ ਇੱਥੇ ਪੈਟਰੋਲ ਪੰਪ ਤੇ, ਤੇ ਇੱਥੋਂ ਬਹਾਰਨਪੁਰ ਦੀ ਜਿਹੜੀ ਦੂਰੀ ਆ ਉਹ ਸੌ ਕਿਲੋਮੀਟਰ ਰਹਿ ਗਈ। ਤੇ ਆ ਇੱਥੇ ਆਪਾਂ ਸਮਾਨ ਲਿਆ ਖਾਣ ਪੀਣ ਨੂੰ, ਕੋਲਡ ਡਰਿੰਕ ਤੇ ਆ ਲੇਜ਼। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਬੜੀ ਸੰਗਤ ਬਹਾਰਨਪੁਰ ਪਾਤਸ਼ਾਹੀ ਦਸਵੀਂ। ਸਾਹਮਣੇ ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਸਵੇਰੇ ਆਪਾਂ ਗੁਰਦੁਆਰਾ ਸਾਹਿਬ ਦੇ ਜਿਹੜੇ ਉਹ ਦਰਸ਼ਨ ਕਰਾਂਗੇ, ਕਿਉਂਕਿ ਹੁਣ ਸਮਾਂ ਜਿਹੜਾ ਉਹ ਕਾਫੀ ਹੋ ਗਿਆ ਤੇ ਤਕਰੀਬਨ ਗਿਆਰਾਂ ਵਜੇ ਦਾ ਜਿਹੜਾ ਉਹ ਟਾਈਮ ਹੋ ਗਿਆ।
ਗਿਆਰਾਂ ਵੱਜ ਗਏ।
ਇੱਧਰ ਜਿਹੜਾ ਉਹ ਲੰਗਰ ਹਾਲ ਸੀਗਾ, ਆਪਾਂ ਲੰਗਰ ਜਿਹੜਾ ਉਹ ਛਕ ਲਿਆ ਤੇ ਹੁਣ ਇੱਥੇ ਆਪਾਂ ਰਹਿਣ ਦਾ ਜਿਹੜਾ ਉਹ ਪ੍ਰਬੰਧ ਕਰਦੇ ਹਾਂ ਹਨਾ। ਇੱਥੇ ਅੱਜ ਦੀ ਰਾਤ ਜਿਹੜੀ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰੁਕਾਂਗੇ, ਕੱਲ੍ਹ ਨੂੰ ਫਿਰ ਸਵੇਰੇ ਇਸ ਥਾਂ ਤੇ ਦਰਸ਼ਨ ਕਰਕੇ ਇੱਥੋਂ ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਾਂਗੇ।